ਜੇਕਰ ਤੁਸੀਂ ਵੀ ਹੁਣ ਆਪਣੀ ਗੱਡੀ ਕਿਸੇ ਨੂੰ ਵੇਚਣੀ ਹੈ ਤਾਂ ਭਾਈ ਸਾਵਧਾਨ ਹੋ ਜਿਓ। ਜੀ ਹਾਂ, ਆਹ ਖਬਰ ਤੁਹਾਡੇ ਵਾਸਤੇ ਬੇਹੱਦ ਜ਼ਰੂਰੀ ਹੈ ਕਿ ਅੱਜ ਕੱਲ੍ਹ ਲੋਕ ਕਿਵੇਂ ਠੱਗਦੇ ਨੇ, ਕਿਵੇਂ ਲੋਕ ਲੁੱਟਾਂ ਖੋਹਾਂ ਕਰਦੇ ਨੇ। ਆਹ ਤਰੀਕਾ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਕਿਵੇਂ ਭੋਲੇ ਭਾਲੇ ਲੋਕਾਂ ਨੂੰ ਭਰਮਾਇਆ ਜਾਂਦਾ ਹੈ ਔਰ ਉਸ ਤੋਂ ਬਾਅਦ ਫਿਰ ਉਹਨਾਂ ਭੋਲੇ ਭਾਲੇ ਲੋਕਾਂ ਦੇ ਨਾਲ ਹੀ ਵੱਡਾ ਕਾਂਡ ਕਰ ਦਿੱਤਾ ਜਾਂਦਾ ਹੈ। ਤਾਂ ਨਾਭੇ ਦੀ ਇਹ ਖਬਰ ਸਾਹਮਣੇ ਆਈ ਹੈ। ਨਾਭਾ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਦਰਅਸਲ ਆਪਣੀ ਜੀਪ ਜਿਹੜੀ ਹੈ ਉਹ ਵੇਚਣੀ ਸੀਗੀ, ਤਾਂ ਉਸ ਜੀਪ ਨੂੰ OLX ਤੇ ਪਾ ਦਿੱਤਾ ਤੇ ਉਸ ਤੋਂ ਬਾਅਦ ਇੱਕ ਗਾਹਕ ਜਿਹੜਾ ਆ ਇਸ ਬੰਦੇ ਨੂੰ ਮਿਲਦਾ ਹੈ ਕਿ ਭਾਜੀ, ਮੈਂ ਜੀਪ ਖਰੀਦਣੀ ਹੈ, ਪਰ ਜੀਪ ਦੀ ਪਹਿਲਾਂ ਮੈਨੂੰ ਟੈਸਟ ਡਰਾਈਵ ਦੇ ਦਿਓ। ਤਾਂ ਹੁਣ ਜਿਹੜੇ ਬੰਦੇ ਟੈਸਟ ਡਰਾਈਵ ਦਿੰਦੇ ਨੇ ਉਹ ਸਾਵਧਾਨ ਹੋ ਜਾਓ, ਕਿਉਂਕਿ ਟੈਸਟ ਡਰਾਈਵ ਤੇ ਵੀ ਤੁਹਾਡੇ ਨਾਲ ਇਸ ਤਰੀਕੇ ਦਾ ਕਾਂਡ ਹੋ ਸਕਦਾ ਹੈ। ਜੀ ਹਾਂ, ਕਿਸੇ ਵੇਲੇ ਵੀ ਤੁਹਾਡੇ ਨਾਲ ਕੁਝ ਵੀ ਹੋ ਸਕਦਾ ਹੈ। ਤਾਂ CCTV ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਤੁਹਾਨੂੰ ਸਾਫ਼ ਦਿਖਾਈ ਦੇਵੇਗਾ ਕਿ ਅੱਜ ਕੱਲ ਲੋਕ ਜਿਹੜੇ ਨੇ ਕਿੱਥੋਂ ਤੱਕ ਡਿੱਗ ਚੁੱਕੇ ਨੇ ਔਰ ਕਿਵੇਂ ਦੇ ਨਵੇਂ-ਨਵੇਂ ਪੈਂਤਰੇ ਅਜਮਾਉਂਦੇ ਨੇ ਕਿ ਲੋਕਾਂ ਨੂੰ ਠੱਗਿਆ ਕਿਵੇਂ ਜਾਵੇ। ਤਾਂ CCTV ਤਸਵੀਰਾਂ ਦੇ ਵਿੱਚ ਮੌਕੇ ਦੀ ਸਾਫ਼ ਘਟਨਾ ਕੈਦ ਹੋਈ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਬੁਲਟ ਦੇ ਉੱਪਰ ਦੋ ਨੌਜਵਾਨ ਮੁੰਡੇ ਤੁਹਾਨੂੰ ਦਿਖਾਈ ਦੇਣਗੇ। ਇਹ ਬੁਲਟ ਕਿਸੇ ਹੋਰ ਦਾ ਨਹੀਂ, ਬਲਕਿ ਇਹ ਨੌਜਵਾਨ ਮੁੰਡੇ ਵੀ ਲੁਟੇਰੇ ਨੇ, ਜਿਨ੍ਹਾਂ ਨੇ ਇੱਕ ਬੰਦੇ ਦਾ ਮੋਟਰਸਾਈਕਲ ਬੁਲਟ ਲੁੱਟਿਆ ਹੋਇਆ ਹੈ ਔਰ ਇਹ ਉਹੀ ਹੈ ਜਿਨ੍ਹਾਂ ਨੇ ਬੰਦੇ ਨੂੰ ਕਿਹਾ ਕਿ ਅਸੀਂ ਤੇਰੀ ਜੀਪ ਖਰੀਦਣੀ ਹੈ ਔਰ ਸਾਨੂੰ ਪਹਿਲਾਂ ਟੈਸਟ ਡਰਾਈਵ ਦੇ ਦੇ। ਤਾਂ ਉਹ ਬੰਦਾ ਜਿਹਨੇ ਵਾਕਿਆ ਸੋਚਿਆ ਹੋਣਾ ਕਿ ਵਾਕਿਆ ਗਾਹਕ ਹੈ, ਇਹਨਾਂ ਨੂੰ ਟੈਸਟ ਡਰਾਈਵ ਦੇ ਦਿੰਨੇ ਆ। ਤਾਂ ਪਹਿਲਾਂ ਇਹਨਾਂ ਮੁੰਡਿਆਂ ਨੇ 50,000 ਰੁਪਈਆ ਵੀ ਉਹਨੂੰ ਸਾਈ ਦੇ ਤੌਰ ਤੇ ਦਿੱਤਾ ਔਰ ਉਸ ਤੋਂ ਬਾਅਦ ਉਹਨੂੰ ਟੈਸਟ ਡਰਾਈਵ ਤੇ ਨਾਲ ਲੈ ਗਏ ਕਿ ਅਸੀਂ ਟੈਸਟ ਡਰਾਈਵ ਲੈਣੀ ਹੈ। ਤਾਂ ਘਰ ਤੋਂ 10 ਕਿਲੋਮੀਟਰ ਦੂਰ ਕਿਸੇ ਸੁੰਨੀ ਜਗ੍ਹਾ ਤੇ ਲੈ ਜਾਂਦੇ ਹੈ ਕਿ ਅਸੀਂ ਟੈਸਟ ਡਰਾਈਵ ਜਿਹੜੀ ਹੈ ਉਹ ਲੈਣੀ ਹੈ, ਤੇ ਉੱਥੇ ਜਾ ਕੇ ਤੇਜ਼ ਧਾਰ ਹਥਿਆਰਾਂ ਦੇ ਨਾਲ ਵਾਰ ਕੀਤਾ ਜਾਂਦਾ ਹੈ ਉਸ ਬੰਦੇ ਦੇ ਉੱਪਰ ਜਿਹੜਾ ਜੀਪ ਦਾ ਮਾਲਕ ਸੀ ਔਰ ਉਹਨੂੰ ਬਾਹਰ ਸੁੱਟ ਦਿੱਤਾ ਜਾਂਦਾ ਹੈ। ਉਹਦਾ ਬੁਲਟ ਤੇ ਉਹਦੀ ਜੀਪ ਤੇ ਉਹਦਾ ਮੋਬਾਈਲ ਫੋਨ ਲੈ ਕੇ ਲੁਟੇਰੇ ਜਿਹੜੇ ਹੈ ਉਹ ਫਰਾਰ ਹੋ ਜਾਂਦੇ ਨੇ। ਲਓ ਦੱਸੋ, ਇਸ ਤਰੀਕੇ ਦੇ ਨਾਲ ਟੈਸਟ ਡਰਾਈਵ ਲਈ ਹੈ, ਟੈਸਟ ਡਰਾਈਵ ਦੇ ਬਹਾਨੇ ਜੀਪ ਵੀ ਲੁੱਟੀ ਗਈ ਔਰ ਬੰਦੇ ਦਾ ਮੋਟਰਸਾਈਕਲ ਵੀ ਲੁੱਟਿਆ ਗਿਆ ਔਰ ਉਹਦਾ ਮੋਬਾਈਲ ਫੋਨ ਜਿਹੜਾ ਹੈ ਉਹ ਵੀ ਖੋਹ ਕੇ ਫਰਾਰ ਹੋ ਚੁੱਕੇ ਨੇ। ਘਾਟਾ ਤਾਂ ਵੱਡਾ ਹੈ ਹੀ ਹੈ, ਪਰ ਨਾਲ ਦੀ ਨਾਲ ਹੀ ਜਾਨ ਨੂੰ ਵੀ ਵੱਡਾ ਖਤਰਾ ਹੈ। ਖੁਦਾ ਨਾ ਖਾਸਤਾ ਕੋਈ ਗੋਲੀ ਮਾਰ ਕੇ ਉਹਦੀ ਜੀਵਨ ਲੀਲਾ ਹੀ ਸਮਾਪਤ ਕਰ ਦਿੰਦੇ ਤਾਂ ਕੌਣ ਜ਼ਿੰਮੇਵਾਰ ਸੀਗਾ? ਤਾਂ ਇਸ ਤਰੀਕੇ ਦੀਆਂ ਵਾਰਦਾਤਾਂ ਨੂੰ ਹੁਣ ਅੰਜਾਮ ਦਿੱਤਾ ਜਾ ਰਿਹਾ ਹੈ। ਨਵੇਂ ਆਏ ਦਿਨ ਹੀ ਬਹਾਨੇ, ਨਵੇਂ ਆਏ ਦਿਨ ਹੀ ਇਸ ਤਰੀਕੇ ਦੇ ਪੈਂਤੜੇ ਜਿਹੜੇ ਹੈ ਉਹ ਲੁਟੇਰਿਆਂ ਦੇ ਵੱਲੋਂ ਅਜਮਾਏ ਜਾਂਦੇ ਹੈ।
ਗੱਡੀ ਖਰੀਦਣ ਦੇ ਬਹਾਨੇ ਤੇ ਗੱਡੀ ਦੀ ਟੈਸਟ ਡਰਾਈਵ ਲੈਣ ਦੇ ਬਹਾਨੇ ਬੰਦੇ ਨੂੰ ਬਾਹਰ ਬੁਲਾਇਆ ਜੀਪ ਦੇ ਉੱਪਰ ਔਰ ਉਸ ਨੂੰ ਦੂਰ 10 ਕਿਲੋਮੀਟਰ ਕਿਸੇ ਸੁੰਨੀ ਥਾਂ ਤੇ ਖੜ ਕੇ ਮੁੰਡਿਆਂ ਨੇ ਉਸ ਦੇ ਉੱਪਰ ਹਮਲਾ ਕੀਤਾ ਤੇ ਉਹਦੀ ਜੀਪ ਜਿਹੜੀ ਹੈ ਉਹ ਵੀ ਖੋਹ ਕੇ ਫਰਾਰ ਹੋਏ ਔਰ ਉਹਦਾ ਮੋਟਰਸਾਈਕਲ, ਬੁਲਟ ਮੋਟਰਸਾਈਕਲ ਵੀ ਲੈ ਕੇ ਫਰਾਰ ਹੋ ਗਏ ਤੇ ਉਹਦਾ ਮੋਬਾਈਲ ਫੋਨ ਜਿਹੜਾ ਆ ਉਹ ਵੀ ਖੋਹ ਲਿਆ ਜਾਂਦਾ ਹੈ। ਆ ਦੇਖੋ ਤਸਵੀਰਾਂ ਦੇ ਵਿੱਚ ਇਹ ਬੁਲਟ ਮੋਟਰਸਾਈਕਲ ਤੇ ਇਹ ਆਏ ਨੇ। ਜੇਕਰ ਤੁਹਾਡੀ ਪਹਿਚਾਣ ਦੇ ਵਿੱਚ ਆਉਂਦੇ ਨੇ ਤਾਂ ਜਰੂਰ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾ ਭਲਾ ਹੋ ਸਕੇ ਔਰ ਅਜਿਹੀ ਵਾਰਦਾਤ ਅੱਗੇ ਤੋਂ ਕਿਸੇ ਦੇ ਨਾਲ ਜਿਹੜੀ ਹੈ ਉਹ ਨਾ ਹੋ ਸਕੇ। ਤਾਂ ਇਸ ਤਰੀਕੇ ਦੇ ਨਾਲ ਹੁਣ ਲੋਕਾਂ ਨੂੰ ਲੁੱਟਿਆ ਜਾਂਦਾ ਹੈ, ਲੋਕਾਂ ਨੂੰ ਜਿਹੜਾ ਜਾਨ ਦਾ ਖਤਰਾ ਵੀ ਹੈ, ਇਹੋ ਜਿਹੀਆਂ ਜਿਹੜੀਆਂ ਵਾਰਦਾਤਾਂ ਵਾਪਰਦੀਆਂ ਨੇ। ਔਰ ਤੁਸੀਂ ਵੀ ਸਾਵਧਾਨ ਰਹੋ, ਜੇਕਰ ਤੁਸੀਂ ਵੀ ਅਜਿਹਾ ਕੰਮ ਕਰਦੇ ਹੋ, ਅਜਿਹੇ ਪੇਸ਼ੇ ਦੇ ਨਾਲ ਜੁੜਿਆ ਹੋਇਆ ਕੰਮ ਕਰਦੇ ਹੋ, ਤਾਂ ਜੇਕਰ ਤੁਹਾਨੂੰ ਵੀ ਕੋਈ ਕਵੇ ਕਿ ਮੈਨੂੰ ਟੈਸਟ ਡਰਾਈਵ ਦੇ, ਤਾਂ ਭਾਈ ਆਪਣੀ ਸੇਫਟੀ ਜ਼ਰੂਰ ਨਾਲ ਰੱਖਿਆ ਕਰੋ, ਨਹੀਂ ਤਾਂ ਟੈਸਟ ਡਰਾਈਵ ਦੇ ਬਹਾਨੇ ਆਹ ਦੇਖੋ ਕਿੰਨਾ ਵੱਡਾ ਕਾਰਾ ਕਰ ਦਿੱਤਾ ਹੈ। ਗੱਡੀ ਵੀ ਹੱਥੋਂ ਗਈ, ਮੋਟਰਸਾਈਕਲ ਵੀ ਗਿਆ, ਬੁਲਟ, ਮੋਬਾਈਲ ਫੋਨ ਵੀ ਗਿਆ ਔਰ ਆਪਣੀ ਜਾਨ ਵੀ ਖਤਰੇ ਦੇ ਵਿੱਚ ਸੀਗੀ ਔਰ ਮਸਾਂ ਬਚੀ ਹੈ।